ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੇਈ ਸਾਲਾਂ ਦਾ ਇਹ ਉਹੀ ਬਦਨਸੀਬ ਨੌਜਵਾਨ ਮਲੂਕ ਸਿੰਘ ਹੈ ਜੋ ਕਿ ਆਪਣੀ ਘਰਵਾਲੀ ਦਾ ਪਿਆਰ ਨਾ ਪਾ ਸਕਿਆ। ਬੇਸ਼ੱਕ ਇਹਨਾਂ ਦੇ ਵਿਆਹ ਨੂੰ ਸੱਤ ਸਾਲ ਬੀਤ ਗਏ ਸਨ, ਪਰ ਇਸ ਦੇ ਬਾਵਜੂਦ ਵੀ ਘਰਵਾਲੀ ਨੇ ਨੌਜਵਾਨ ਨੂੰ ਦਿਲੋਂ ਸਵੀਕਾਰ ਨਹੀਂ ਕੀਤਾ ਸੀ ਤੇ ਨਾ ਹੀ ਦਿਲ ਵਿੱਚ ਥਾਂ ਦਿੱਤੀ ਸੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਮੁੰਡੇ ਦੇ ਪਰਿਵਾਰ ਨੇ ਦੱਸਿਆ ਕਿ ਇਸ ਦੀ ਘਰਵਾਲੀ ਦੇ ਪਿੰਡ ਦੇ ਹੀ ਦੋ ਮੁੰਡਿਆਂ ਦੇ ਨਾਲ ਨਜਾਇਜ਼ ਸਬੰਧ ਸਨ ਤੇ ਜਿਨ੍ਹਾਂ ਵਿਚਕਾਰ ਇਹ ਘਰਵਾਲਾ ਰੋੜਾ ਬਣ ਰਿਹਾ ਸੀ। ਤੇ ਬੀਤੀ ਰਾਤ ਜਦੋਂ ਨੌਜਵਾਨ ਆਪਣੇ ਬੈੱਡਾਂ ਵਾਲੇ ਕਮਰੇ ਵਿੱਚ ਸੁੱਤਾ ਪਿਆ ਸੀ ਤਾਂ ਉਸ ਸਮੇਂ ਘਰ ਵਿੱਚ ਦੋਵੇਂ ਆਸ਼ਿਕ ਆ ਵੜੇ ਤੇ ਫਿਰ ਕਮਰੇ ਵਿੱਚ ਨੌਜਵਾਨ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੇ ਖੌਫਨਾਕ ਸੀਨ ਦੇਖ ਪੂਰਾ ਪਿੰਡ ਦਹਿਲ ਉੱਠਿਆ। ਅੱਗੇ ਸੁਣੋ ਘਰਵਾਲੀ ਨੇ ਆਸ਼ਿਕਾਂ ਨਾਲ ਮਿਲ ਕੇ ਕਿਵੇਂ ਵਿਛਾਇਆ ਘਰਵਾਲੇ ਦੀ ਮੌਤ ਦਾ ਜਾਲ। ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕਹਨਵਾਲਾ ਨਾਲ ਸੰਬੰਧਿਤ ਹੈ।
ਮੇਰਾ ਨਾਂ ਸੁਮਿਤਰਾ ਹੈ।
ਮਿੱਤਰ, ਕਿੱਥੇ ਰਹਿੰਦੇ ਹੋ?
ਤੇ ਕਾਲੂ ਵਾਲੀ ਟਾਹਣੀ ਤੇ।
ਹਾਂਜੀ, ਜਿਹੜਾ ਕਤਲ ਹੋਇਆ ਇਹ ਕਿੱਦਾਂ ਹੋਇਆ ਤੇ ਕਿੰਨੀ ਉਮਰ ਸੀ ਮੁੰਡੇ ਦੀ, ਕੀ ਨਾਮ ਸੀ?
ਇਹ ਮਲੂਕ ਸਿੰਘ ਸੀ।
ਹਾਂਜੀ।
ਤੇ ਦੋਹਤਰਾ ਸਾਡਾ ਸੀ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਇਹ ਵਿਆਹ ਨੂੰ ਕਿੰਨੇ ਕੁ ਸਾਲ, ਮੈਨੂੰ ਸੱਤ ਕੁ ਸਾਲ ਹੋ ਗਏ ਨੇ, ਸੱਤ ਕੁ ਸਾਲ ਹੋ ਗਏ ਨੇ।
ਛੇ ਸੱਤ ਸਾਲ ਹੋ ਗਏ। ਅੱਛਾ, ਕਤਲ ਕਿਹਨੇ ਕਰਵਾਇਆ?
ਤੇ ਕਤਲ ਇਹਨੇ ਛਿੰਦਰ ਸਿੰਘ ਨੇ, ਛਿੰਦਰ ਸਿੰਘ ਤੇ ਜਿਹੜਾ ਪ੍ਰ- ਦੂਜਾ ਅਮਨ ਸਿੰਘ ਆ, ਤੇ ਇਹਨੇ ਦੂਜੀ ਪ੍ਰਿੰਕਾ ਬਾਈ, ਇਹਨਾਂ ਕਤਲ ਕਰਾਇਆ ਹੈ, ਰਲ ਤੇ।
ਇਹ ਕਿੱਥੋਂ ਦੇ ਰਹਿਣ ਵਾਲਾ?
ਇਹ ਪਰ ਨੇੜੇ ਸਾਡੀ ਢਾਣੀ ਦੇ ਰਹਿਣ ਵਾਲੇ ਨੇ।
ਕੀ ਚੱਕਰ ਸੀ ਇਹਦੇ ਨਾਲ?
ਇਹਦੇ ਨਾਲ ਚੱਕਰ ਉਹ ਧੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ।
ਵੱਧ ਸੀ ਉਹਨਾਂ
ਹਾਂ, ਤੇ ਅਮਨ ਸਿੰਘ ਨਾਲ, ਦੋ ਨਾਲ। ਤੇ ਅਖੀਰ ਤੇ ਉਹਨਾਂ ਰੋਂਦੀ ਸੀ, ਬਹੁਤ ਹੀ ਰੋਂਦੀ ਸੀ, ਕਹਿੰਦੀ ਮੈਂ ਜਾਣਾ ਹੀ ਉੱਥੇ, ਮੈਂ ਜਾ ਰਹਿਣਾ ਨਹੀਂ ਘਰੇ ਤੇ ਮੈਂ ਜਾਣਾ ਹੀ ਉਹਦੇ ਕੋਲੇ।
ਹਾਂ ਹਾਂ।
ਉਹਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਨੂੰ ਢਾਹ ਲਓ, ਤੇ ਅਸੀਂ ਮੈਂ ਵੀ ਕਿਹਾ ਛਿੰਦਰ ਢਾਹ ਲਓ, ਆਂਦਾ ਨਹੀਂ, ਛਿੰਦਰ ਹਟਦਾ ਨਹੀਂ।
ਸਿੰਦਰ ਰੋਕਦਾ ਸੀ?
ਹਾਂ, ਉਹਦਾ ਪਿਓ ਰੋਕਦਾ ਸੀ ਛੋਕਰੇ ਨੂੰ ਤੇ ਉਹ ਰੁਕਦਾ ਨਹੀਂ ਸੀ।
ਹਾਂ।
ਉਹ ਆਂਦਾ ਸੀ ਮੈਂ ਆਖ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਰੇਦਾ, ਤੇ ਉਹਨੇ ਆਖ ਮਰਨਾ ਹੀ ਇਹਨੇ ਕੁੱਤੇ ਦੀ ਮੌਤ ਏ। ਤੇ ਆਂਦਾ ਹੱਦ ਰੋਕਿਆ ਨਹੀਂ ਰੁਕਦਾ ਤੇ ਇਹ ਰੁਕ ਵੀ ਨਹੀਂ ਸਕਦਾ, ਤੇ ਤੁਸੀਂ ਜੋ ਮਰਜ਼ੀ ਕਰ ਲਓ ਇਹਦੇ ਨਾਲ।
ਇਹ ਪ੍ਰਿੰਕਾ ਨਾਂ ਦੀ ਜਨਾਨੀ ਸੀਗੀ, ਉਹਦਾ ਘਰ ਵਾਲਾ ਮਲੂਕ ਸਿੰਘ ਸੀਗਾ ਜੀ। ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ ਛਿੰਦਰ ਛਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤਰ ਪ੍ਰੇਮ ਸਿੰਘ ਵਾਸੀ ਹਬੀਬਵਾਲਾ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਟਕਰਾਅ ਵੀ ਹੋਇਆ। ਬੀਤੀ ਰਾਤ ਉਹਨੇ ਆਪਣੀ ਇਸ ਮਤਲਬ ਮੀਆਂ ਬੀ ਪਤਨੀ ਦੇ ਪ੍ਰਿੰਕਾ ਦੇ ਤੇ ਉਹਦੇ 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 ਯਾਰ ਦੇ ਯਾਰ ਦੇ ਸੰਬੰਧਾਂ ਤੋਂ ਦੁਖੀ ਹੋ ਕੇ ਉਹਨੇ ਫਾਇਆ ਲੈ ਕੇ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਸਤਾਈ ਮਿਤੀ ਅੱਜ ਦੀ ਮਿਤੀ ਪੱਚੀ ਸੱਤ ਚੌਵੀ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਜੰਮਣ ਪੰਜ ਬੀ ਐਨ ਐਸ ਥਾਣਾ ਸਦਰ ਫਿਰੋਜ਼ਪੁਰ ਰਜਿਸਟਰ ਕੀਤਾ ਗਿਆ, ਜਿਹਦੀ ਤਫਤੀਸ਼ ਜਾਰੀ ਹੈ।
ਇਹ ਤਾਂ ਗ੍ਰਿਫਤਾਰੀ ਨਹੀਂ ਕਿਸੇ ਦੀ।
ਨਹੀਂ ਜੀ, ਹਾਲੇ ਗ੍ਰਿਫਤਾਰੀ ਨਹੀਂ ਹੋਈ। ਗ੍ਰਿਫਤਾਰੀ ਵਾਸਤੇ ਪਾਰਟੀ ਪੁਲਿਸ ਪਾਰਟੀ ਬਣਾਈ ਗਈ ਹੈ, ਜੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਘਰਵਾਲੀ ਦੇ ਨਜਾਇਜ਼ ਸਬੰਧਾਂ ਕਾਰਨ ਇਹ ਸਭ ਕੁਝ ਹੋਇਆ, ਜਿਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।